ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ 5.5 ਸਾਲਾਂ ਦੇ ਬਕਾਏ ਸੰਬੰਧੀ 11 ਫਰਵਰੀ ਦੀ Hearing ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ 5.5 ਸਾਲਾਂ ਦਾ ਬਕਾਇਆ ਸਰਕਾਰ ਨੇ ਅਦਾ ਕਰਨ ਲਈ ਨਾਂਹ ਪੱਖੀ ਰੁਖ ਅਪਣਾਇਆ ਹੋਇਆ ਹੈ, ਜਿਸ ਕਰਕੇ ਇਸ ਬਕਾਏ ਸੰਬੰਧੀ ਹੁਣ ਸਰਕਾਰ ਤੇ ਮੁਲਾਜ਼ਮਾਂ ਪੈਨਸ਼ਨਰਾਂ ਦਰਮਿਆਨ ਕੋਈ ਸਿੱਧਾ ਸੰਪਰਕ ਜਾਂ ਫਿਰ ਟੇਬਲ ਟਾਕ ਨਹੀਂ ਹੋ ਰਹੀ, ਕਿਉਂਕਿ ਸਰਕਾਰ ਨਾ ਤਾਂ ਟੇਬਲ ਟਾਕ ਕਰਨ ਦੇ ਮੂਡ ਵਿੱਚ ਦਿਖਾਈ ਦਿੰਦੀ ਹੈ ਤੇ ਨਾ ਬਕਾਏ ਦੇਣ ਸੰਬੰਧੀ ਆਪਣੀ ਕਿਸੇ ਜ਼ਿੰਮੇਵਾਰੀ ਦਾ ਅਹਿਸਾਸ ਕਰ ਰਹੀ ਹੈ, ਸਗੋਂ ਲਗਾਤਾਰ ਟਾਲ ਮਟੋਲ ਕਰਦੀ ਹੋਈ ਪ੍ਰਤੀਤ ਹੁੰਦੀ ਹੈ। ਹੁਣ ਤਾਂ ਇਸ ਬਕਾਏ ਸੰਬੰਧੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਚੱਲ ਰਿਹਾ ਕੇਸ ਹੈ, ਜਿਸ ਦੀਆਂ ਕਈ Hearing 2024 ਵਿੱਚ ਵੀ ਹੋਈਆਂ ਸਨ, ਯਾਨੀ ਪਿਛਲੇ ਸਾਲ ਹੋਈਆਂ ਸਨ, ਤੇ ਇਸ ਦੀ ਲੇਟੈਸਟ Hearing 11 ਫਰਵਰੀ 2025 ਨੂੰ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਅਤੇ ਮਿਸਟਰ ਜਸਟਿਸ ਦੇ ਡਬਲ ਬੈਂਚ ਤੇ ਹੋਈ ਹੈ। ਅਸਲ ਵਿੱਚ ਇਹ ਕੇਸ CACP 47 of 2024 Punjab ਵਿੱਤ ਵਿਭਾਗ ਦੇ principal secretary Ajay Kumar Sinha IAS versus Balwant Singh and others ਵਿਰੁੱਧ ਇੱਕ ਅਪੀਲ ਦੇ ਰੂਪ ਵਿੱਚ ਪਾਇਆ ਹੋਇਆ ਹੈ। ਇਸ ਕੇਸ ਰਾਹੀਂ ਭਾਵੇਂ ਪੰਜਾਬ ਸਰਕਾਰ ਆਪਣੇ ਖਰਚਿਆਂ ਦੇ ਵੇਰਵੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਐਫੀਡੇਵਿਟ ਦੇ ਰੂਪ ਵਿੱਚ ਦੇਣ ਤੋਂ ਤਾਂ ਬਚ ਗਈ ਹੈ, ਪਰੰਤੂ ਏਜੀ ਪੰਜਾਬ ਨੂੰ ਕੋਰਟ ਵਿੱਚ ਬਕਾਏ ਜਾਰੀ ਕਰਨ ਸੰਬੰਧੀ ਇੱਕ ਨਿਸ਼ਚਿਤ ਸ਼ਡਿਊਲ ਬਣਾਉਣ ਦੀ ਸ਼ੋਰਟੀ ਜ਼ਰੂਰ ਦੇਣੀ ਪਈ ਸੀ ਤੇ ਕਹਿਣਾ ਪਿਆ ਸੀ ਕਿ ਸਰਕਾਰ ਇੱਕ ਨਿਸ਼ਚਿਤ ਸ਼ਡਿਊਲ ਸਟਰੀਮਲਾਈਨ ਕਰਕੇ ਬਕਾਏ ਨਿਸ਼ਚਿਤ ਸਮੇਂ ਤੇ ਅਦਾ ਕਰ ਦੇਵੇਗੀ। ਇਸ ਲਈ 11 ਫਰਵਰੀ ਦੀ ਤਾਰੀਖ ਤੇ ਸਾਰੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਤੇ ਆਸ ਕੀਤੀ ਜਾ ਰਹੀ ਸੀ ਕਿ ਇਸ ਮਿਤੀ ਦੀ Hearing ਦੌਰਾਨ ਬਕਾਏ ਜਾਰੀ ਕਰਨ ਸੰਬੰਧੀ ਕੋਈ ਠੋਸ ਫੈਸਲਾ ਨਿਕਲ ਕੇ ਸਾਹਮਣੇ ਆਵੇਗਾ। ਪਰੰਤੂ ਹੁਣ ਇਸ ਕੇਸ ਦੀ ਸੁਣਵਾਈ ਸਿਰਫ 2 ਦਿਨਾਂ ਦੇ ਗੈਪ ਨਾਲ 14 ਫਰਵਰੀ 2025 ਨੂੰ ਰੱਖੀ ਗਈ ਹੈ ਤੇ ਇਹ ਅਰਜੈਂਟ ਲਿਸਟ ਟਾਈਪ ਦੇ ਵਿੱਚ ਰੱਖੀ ਗਈ ਹੈ, ਜਿਸ ਦੀ ਸੁਣਵਾਈ ਉਹੀ ਜੱਜ ਸਾਹਿਬਾਨ, ਯਾਨੀ ਕਿ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੁਆਰਾ ਕੀਤੀ ਜਾਵੇਗੀ। ਵੈਸੇ ਇੱਕ ਗੱਲ ਤਾਂ ਸਪਸ਼ਟ ਨਜ਼ਰ ਆ ਰਹੀ ਹੈ ਕਿ ਅਗਲੀ ਤਾਰੀਖ ਇੰਨੀ ਨੇੜੇ ਰੱਖੇ ਜਾਣ ਤੋਂ ਉਮੀਦ ਬਣ ਰਹੀ ਹੈ ਕਿ ਹੁਣ ਇਸ ਕੇਸ ਦਾ ਨਿਪਟਾਰਾ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਜਲਦੀ ਕਰ ਦਿੱਤੇ ਜਾਣ ਦੀ ਸੰਭਾਵਨਾ ਹੈ। 11 ਫਰਵਰੀ ਦੀ ਸੁਣਵਾਈ ਸੰਬੰਧੀ ਸਰਦਾਰ ਜਸਵਿੰਦਰ ਸਿੰਘ ਆਹਲੂਵਾਲੀਆ, ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ CACP 47 of 2024 the double bench ਤੇ ਹੋਈ ਸੁਣਵਾਈ ਦੌਰਾਨ ਸਰਦਾਰ ਹਰਜੀਤ ਸਿੰਘ ਤਰਖਾਣ ਮਾਜਰਾ, ਸਰਦਾਰ ਪ੍ਰੀਤਮ ਸਿੰਘ ਨਾਗਰਾ, ਸਰਦਾਰ ਜਸਵਿੰਦਰ ਸਿੰਘ ਆਹਲੂਵਾਲੀਆ ਤੇ ਸਰਦਾਰ ਕਰਨੈਲ ਸਿੰਘ ਬਸੀ ਪਠਾਣਾ ਪੇਸ਼ ਹੋਏ ਸਨ। ਹੁਣ ਸਾਰੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਨਜ਼ਰਾਂ ਇੱਕ ਵਾਰ ਫੇਰ 14 ਫਰਵਰੀ 2025 ਨੂੰ ਡਬਲ ਬੈਂਚ ਤੇ ਹੋਣ ਵਾਲੀ ਸੁਣਵਾਈ ਤੇ ਟਿਕੀਆਂ ਹੋਈਆਂ ਹਨ ਤੇ ਆਸ ਕੀਤੀ ਜਾ ਰਹੀ ਹੈ ਕਿ ਇਸ ਅਗਲੀ ਸੁਣਵਾਈ ਦੌਰਾਨ ਜ਼ਰੂਰ ਹੀ ਕੋਈ ਅੱਛੀ ਖੁਸ਼ਖਬਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ 5.5 ਸਾਲਾਂ ਦੇ ਬਕਾਏ ਸੰਬੰਧੀ ਸੁਣਨ ਨੂੰ ਮਿਲੇਗੀ। ਸ਼ਾਲਾ ਅਜਿਹਾ ਹੀ ਹੋਵੇ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਚਿਰਾਂ ਤੋਂ ਲਟਕਦੀ ਇਸ ਵੱਡੀ ਮੰਗ ਦੇ ਪੂਰੇ ਹੋਣ ਦੀ ਉਮੀਦ ਨੂੰ ਬੂਰ ਪਵੇ। ਇਸ ਲਈ ਅਸੀਂ ਤਹਿ ਦਿਲੋਂ ਦੁਆ ਕਰਦੇ ਹਾਂ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।